ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਜਿਹਦੀ ਅਹ, ਹਮੇਸ਼ਾ ਬਿਰਤੀ ਸਿੱਖ ਵਿਰੋਧੀ ਰਹੀ ਆ, ਉਹ ਚਾਹੇ ਅਹ, ਪੰਜਾਬ ਦੇ ਨਾਲ ਵਿਤਕਰਾ ਹੋਵੇ, ਸਿੱਖਾਂ ਦੇ ਨਾਲ ਵਿਤਕਰਾ ਹੋਵੇ, ਅਹ, ਚੁਰਾਸੀ ਜੂਨ ਦਾ ਸਾਕਾ ਨੀਲਾ ਤਾਰਾ ਹੋਵੇ ਜਾਂ ਦਿੱਲੀ ਦਾ ਕਤਲੇਆਮ ਹੋਵੇ, ਇਸ ਦੇ ਵਿੱਚ ਕਾਂਗਰਸ ਦੀ ਜਿਹੜੀ ਜਿਹੜਾ ਨਜ਼ਰੀਆ ਵਾ ਉਹ ਹਮੇਸ਼ਾ ਸਿੱਖ ਵਿਰੋਧੀ ਰਿਹਾ, ਇਹ ਗੱਲ ਦਿਖਾਈ ਦਿੰਦੀ ਆ। ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਇੱਕ ਹਰੀਸ਼ ਰਾਵਤ ਨਾਮ ਦਾ ਜਿਹੜਾ ਉੱਤਰਾਖੰਡ ਦਾ ਇੱਕ ਕਾਂਗਰਸੀ ਆਗੂ ਆ, ਜਿਹੜਾ ਇੱਕ ਜਨਸਭਾ ਦੇ ਵਿੱਚ ਸਿੱਖਾਂ ਦੇ ਬਾਰਾਂ ਵੱਜਣ ਦੀ ਗੱਲ ਕਰ ਰਿਹਾ ਤੇ ਉਸ ਗੱਲ ਦਾ ਅ, ਬੜਾ ਗੰਭੀਰ ਨੋਟਿਸ ਵੀ ਲਿਆ ਜਾ ਰਿਹਾ। ਪਰ ਮੈਂ ਇਹ ਸਮਝਦਾ ਕਿ ਅਸੀਂ ਹਰੀਸ਼ ਜਿਹੜੀ ਸਿੱਖ ਕੌਮ ਆ, ਹਰੀਸ਼ ਹਰੀਸ਼ ਰਾਵਤ ਦੇ ਅ, ਕਰਕੇ ਨਹੀਂ ਹੈ, ਇਹਦੇ ਕਹਿਣ ਕਰਕੇ ਨਹੀਂ ਹੈ, ਪਰ ਹਰੀਸ਼ ਰਾਵਤ ਨੂੰ ਸਿੱਖਾਂ ਦੇ ਇਤਿਹਾਸ ਦਾ ਹੀ ਨਹੀਂ ਪਤਾ ਕਿ ਬਾਰਾਂ ਵੱਜਣ ਵਾਲੀ ਗੱਲ ਦਾ ਅਸਲ ਅਰਥ ਕੀ ਹੈ। ਮੈਨੂੰ ਯਾਦ ਆ ਕਿ ਪਿਛਲੇ ਦਿਨੀ ਇੱਥੇ ਬਾਬਾ ਰਾਮਦੇਵ ਅ, ਦਰਬਾਰ ਸਾਹਿਬ ਆਏ ਤੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਇੱਕ ਚੈੱਕ ਦਿੱਤਾ ਇੱਕ ਕਰੋੜ ਦਾ। ਬੜੀ ਖੁੱਲ੍ਹ ਕੇ ਗੱਲ ਕੀਤੀ ਉਹਨਾਂ ਨੇ। ਉਹਨਾਂ ਨੇ ਆਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਆ, ਉਸ ਦੇ ਕਰਕੇ ਹੀ ਅੱਜ ਹਿੰਦੁਸਤਾਨ ਦੀ ਫਿਜ਼ਾ ਦੇ ਜਿਹੜੀ ਆ ਉਹ ਮੰਦਰਾਂ 'ਚ ਟੱਲ ਵੱਜ ਰਹੇ ਨੇ, ਜਾਂ ਸਾਡਾ ਜਨੇਊ ਜਾਂ ਸਾਡੀ ਜਿਹੜੀ ਆ ਜਿਹੜਾ ਤਿਲਕ ਆ, ਇਹ ਇਸ ਕਰਕੇ ਹੀ ਅੱਜ ਮਹਿਫੂਜ਼ ਆ। ਤੇ ਅੱਜ ਭਾਵੇਂ ਅਹ, ਇਹ ਗੱਲ ਵੱਖਰੀ ਆ ਕਿ ਅੱਜ ਕੁਝ ਲੋਕ ਹੀ ਇਸ ਕਰਕੇ ਹਿੰਦੂ ਰਾਸ਼ਟਰ ਦਾ ਨਾਅਰਾ ਵੀ ਲਾ ਰਹੇ ਨੇ, ਪਰ ਇਹ ਗੱਲ ਕਹਿਣ ਵਾਲੀ ਆ ਕਿ ਇਹ ਸਿੱਖਾਂ ਦੇ ਕਰਕੇ ਹੀ ਇਸ ਦੇਸ਼ ਦੇ ਅੰਦਰ ਅੱਜ ਜਿਹੜਾ ਬਹੁਗਿਣਤੀ ਸਾਡਾ ਜਿਹੜਾ ਸਨਾਤਨ ਧਰਮ ਜਿਹਨੂੰ ਕਹਿੰਦੇ ਆ ਉਹ ਸੁਰੱਖਿਅਤ ਆ। ਤੇ ਖਾਸ ਤੌਰ ਦੇ ਉੱਤੇ ਇਹ ਬਾਰਾਂ ਵਜੇ ਵਾਲੀ ਗੱਲ ਨੂੰ ਹਰੀਸ਼ ਰਾਵਤ ਨੂੰ ਪਤਾ ਨਹੀਂ, ਇਹਨਾਂ ਦੇ ਵੱਡੇ ਵਡੇਰਿਆਂ ਨੂੰ ਪੁੱਛ ਲੈਣਾ ਚਾਹੀਦਾ ਕਿ ਜਦੋਂ ਇੱਥੋਂ ਧਾੜਵੀ ਆ ਕੇ ਸਾਡੀ ਇੱਜ਼ਤ, ਸਾਡਾ ਮਾਣ, ਸਾਡੀ ਅਣਖ ਜਿਹੜੀ ਆ ਸਾਡੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤਾਂ ਇਹ ਸਿੱਖ ਹੀ ਸੀ ਜਿਹੜੇ ਬਾਰਾਂ ਵਜੇ ਜਾ ਕੇ ਹਮਲਾ ਕਰਕੇ ਉਹਨਾਂ ਨੂੰ ਛੁਡਾਉਂਦੇ ਰਹੇ ਆ। ਇਹ ਸਿੱਖਾਂ ਦਾ ਗੁਰਿੱਲਾ ਐਕਸ਼ਨ ਹੁੰਦਾ ਸੀ। ਰਾਵਤ ਜੀ, ਇਹ ਗੱਲ ਨੂੰ ਤੁਸੀਂ ਸਮਝੋ। ਇਹ ਗੱਲ ਠੀਕ ਆ ਕਿ ਇਸ ਦੇਸ਼ ਦੇ ਲੋਕਤੰਤਰ ਦਾ ਤੁਸੀਂ ਘਾਣ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਨਿਆਂ ਦਿਵਾਉਣ ਦੀ ਗੱਲ ਨਹੀਂ ਕੀਤੀ, ਪਰ ਅੱਜ ਤੁਹਾਡੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਆ। ਸਿੱਖ ਜਿਹੜੇ ਆ ਹਮੇਸ਼ਾ ਚੜ੍ਹਦੀ ਕਲਾ 'ਚ ਨੇ, ਸਭ ਤੋਂ ਵੱਡੇ ਦੇਸ਼ ਭਗਤ ਨੇ, ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆ, ਮਾਨਵਤਾ ਦੇ ਭਲੇ ਦੀ ਗੱਲ ਕੀਤੀ ਆ। ਹੁਣੇ ਹੁਣੇ ਦੇਸ਼ ਸਾਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਸ ਕੁਰਬਾਨੀ ਨੂੰ ਨਤਮਸਤਕ ਹੋ ਕੇ ਹਟਿਆ, ਪਰ ਤੁਹਾਡੇ ਵਰਗੇ ਲੋਕਾਂ ਨੂੰ ਸ਼ਾਇਦ ਅਕਲ ਕਦੋਂ ਆਊਗੀ, ਪਰ ਇਸ ਗੱਲ ਦੀ ਮੁਥਾਜਗੀ ਨਹੀਂ ਹੈ। ਸਿੱਖ ਕੌਮ ਆਪਣੇ ਆਪ ਦੇ ਵਿੱਚ ਗੁਰੂ ਦਾ ਸਾਜਿਆ ਖਾਲਸਾ ਵਾ, ਉਹ ਚੜ੍ਹਦੀ ਕਲਾ 'ਚ ਤਾਂ ਚੜ੍ਹਦੀ ਕਲਾ 'ਚ ਰਹੇਗਾ।